ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਜਤਿਨ ਅਤੇ ਮੋਹਿਤ ਦੂਆ ਨੇ ਆਪਣੇ ਜਨਮ ਦਿਨ ਤੇ ਦੀਪ ਹਸਪਤਾਲ ਵਿਖੇ ਪਹਿਲੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ। ਜਤਿਨ ਨੇ ਸਭ ਤੋਂ ਪਹਿਲਾਂ ਆਪ ਖੂਨਦਾਨ ਕਰਕੇ ਕੈਂਪ ਦੀ ਆਰੰਭਤਾ ਕੀਤੀ। ਇਸ ਖੂਨਦਾਨ ਕੈਂਪ ਵਿੱਚ ਦੀਪ ਹਸਪਤਾਲ ਦੇ ਬਲੱਡ ਸੈਂਟਰ, ਦੀਪ ਨਰਸਿੰਗ ਹੋਮ ਅਤੇ ਹਸਪਤਾਲ ਦੀ ਡਾਕਟਰ RK Gupta ਦੀ ਟੀਮ ਹਰਮੀਤ ਸਿੰਘ, ਰਾਮ ਸਿੰਘ, ਗੋਪੀ ਚੰਦ, ਸੁਖਮੀਤ ਕੌਰ ਅਤੇ ਮਮਤਾ ਨੇ ਖੂਨ ਇਕੱਤਰ ਕੀਤਾ। ਇਹ ਕੈਂਪ ਦੇ ਮੁੱਖ ਮਹਿਮਾਨ ਪ੍ਰਧਾਨ ਰਵੀ ਬੱਤਰਾ ਨੇ ਮੋਹਿਤ ਦੂਆ ਤੇ ਜਤਿਨ ਦੁਆਰਾ ਕੈਂਪ ਲਗਾਉਣ ਅਤੇ ਆਪ ਖੂਨਦਾਨ ਕਰਨ ਦੀ ਸ਼ਲਾਘਾ ਕੀਤੀ ਹੈ ਅਤੇ ਉਹਨਾਂ ਦਾ ਇਸ ਮੌਕੇ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਕਪਿਲ ਕਟਿਆਲ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਜਿਉਂਦੇ ਜੀ ਖੂਨਦਾਨ, ਮਰਨ ਉਪਰੰਤ ਅੱਖਾਂ ਦਾਨ ਕਰਨੀਆਂ ਚਾਹੀਦੀਆਂ ਹਨ। ਖੂਨਦਾਨ ਕਰਨਾ ਬਹੁਤ ਵੱਡਾ ਪਰਉਪਕਾਰ ਹੈ। ਉਪਰੰਤ ਖੂਨਦਾਨੀਆਂ ਨੂੰ ਪ੍ਰਮਾਣ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਕਪਿਲ ਕਤਿਆਲ, ਨਮਨ ਬਾਂਸਲ, ਮਾਣਿਕ, ਰਿਤੇਸ਼, ਦੀਪ, ਆਸ਼ੀਸ਼ ਸਪਰਾ, ਅਸ਼ੋਕ ਚੌਹਾਨ, ਲੋਕੇਸ਼ ਮਾਗੋ, ਨਿਤਿਨ ਵਾਸੂ, ਰਿਸ਼ੀ, ਰਾਹੁਲ, ਅਖਿਲੇਸ਼ ਤੋਂ ਇਲਾਵਾ ਕਈ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।